Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਘਰ ਦੂਜਾ ਬਾਣੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਰਾਗਣੀ ਦੇ ਅੰਦਰ ਘਰ ਦੂਸਰੇ ਸੁਰਤਾਲ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਭਾਈ ਗੁਰਦਾਸ ਜੀ ਦੇ ਪਾਸੋਂ ਭਗਤ ਕਬੀਰ ਜੀ ਦੀ ਬਾਣੀ ਪਹਿਲਾ ਮੰਗਲ ਕਰਦਿਆਂ ਦਰਜ ਕਰਵਾਉਂਦੇ ਹੋਏ ਸਤਿਗੁਰੂ ਜੀ ਲਿਖਾ ਰਹੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਜੋਗੀ ਆ ਕੇ ਪੁੱਛਣ ਲੱਗਾ ਕਿ ਮੁਕਤੀ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਤਾਂ ਸੁਣ ਕੇ ਭਗਤ ਜੀ ਕਹਿਣ ਲੱਗੇ, ਮੁਕਤੀ ਦੇ ਦੋ ਮਾਰਗ ਹਨ, ਇੱਕ ਹਠ ਯੋਗ, ਦੂਸਰਾ ਸਹਿਜ ਗਿਆਨ ਭਗਤੀ ਯੋਗ ਹੈ। ਤਾਂ ਜੋਗੀ ਕਹਿਣ ਲੱਗਾ ਕਿ ਤੁਸੀਂ ਦੋਨੋਂ ਰਸਤਿਆਂ ਬਾਰੇ ਸੁਣਾਉਣਾ ਕਰੋ। ਤਾਂ ਭਗਤ ਕਬੀਰ ਜੀ ਪਹਿਲਾਂ ਹਠ ਯੋਗ ਦਾ ਕਥਨ ਕਰਦੇ ਆ, ਸ਼ਬਦ ਉਚਾਰਨ ਕਰਦੇ ਆ। ਸੋ ਇਸ ਸ਼ਬਦ ਵਿੱਚ ਕੁਝ ਤੁਕਾਂ ਦਾ ਅਰਥ ਅਨਵੇਂ ਰੀਤ ਅਨੁਸਾਰ ਹੈ, ਇਸ ਲਈ ਪਹਿਲਾਂ ਪਿਛਲੀਆਂ ਪੰਕਤੀਆਂ ਤੋਂ ਅਰਥ ਸ਼ੁਰੂ ਹੋਵੇਗਾ। ਬਕਤੈ ਬਕ ਸ਼ਬਦ ਸੁਨਾਇਆ, ਸੁਨਤੈ ਸੁਨ ਮਨ ਬਸਾਇਆ। ਜਦ ਜੋਗ ਕਿਰਿਆ ਦਾ ਬਕਤੈ ਕਹੀਏ ਉਪਦੇਸ਼ ਦੇਣ ਵਾਲੇ ਗੁਰਾਂ ਨੇ ਜੋਗ ਕਿਰਿਆ ਦਾ ਸ਼ਬਦ ਉਪਦੇਸ਼ ਆਪਣੇ ਮੁਖੋਂ ਬੋਲ ਉਚਾਰਨ ਕਰਕੇ ਸੁਣਾਉਣਾ ਕੀਤਾ, ਤਦ ਸੁਨਤੈ ਕਹੀਏ ਸੁਣਨ ਵਾਲੇ ਅਧਿਕਾਰੀ ਯੋਗਾ ਅਭਿਆਸੀ ਨੇ ਸਰਵਣ ਕਰਕੇ ਮਨ ਕਹੀਏ ਚਿੱਤ ਵਿੱਚ ਵਸਾਉਣਾ ਕੀਤਾ। ਕਰ ਕਰਤਾ ਉਤਰਸ ਪਾਰੰ, ਕਹਿ ਕਬੀਰਾ ਸਾਰੰ। ਇਉਂ ਜੋ ਯੋਗਾ ਅਭਿਆਸੀ ਪੁਰਖ ਗੁਰਾਂ ਦੇ ਦੱਸੇ ਹੋਏ ਉਪਦੇਸ਼ ਦੀ ਕਮਾਈ ਕਰਕੇ ਪ੍ਰਾਣਾਯਾਮ ਦਾ ਅਭਿਆਸ ਕਰਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਕੇ ਮੁਕਤ ਰੂਪ ਕਿਨਾਰੇ ਤੇ ਉਤਰ ਜਾਂਦਾ ਹੈ। ਭਗਤ ਕਬੀਰ ਜੀ ਕਥਨ ਕਰਦੇ ਕਿ ਇਹ ਅਸੀਂ ਹਠ ਯੋਗ ਦਾ ਸਾਰ ਸਾਰ ਦੱਸਿਆ ਹੈ। ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਬੰਧਚ ਬੰਧਨ ਪਾਇਆ, ਮੁਕਤੈ ਗੁਰ ਅਨਲ ਬੁਝਾਇਆ। ਜੋ ਬੰਧਚ ਪ੍ਰਾਣ ਹਨ, ਫੇਰ ਇਹਨਾਂ ਨੂੰ ਬੰਧਚ ਬੰਨਣਾ ਪਾਇਆ ਭਾਵ ਰੋਕਣਾ ਕੀਤਾ। ਭਾਵ ਬੰਦ ਚ ਚੇ ਨਾਮ ਪੁਨਾ ਮੂਲ ਬੰਧ ਤੇ ਜਲੰਧਰ ਬੰਧ ਨੂੰ ਪਾਉਣਾ ਕੀਤਾ। ਜਦੋਂ ਛੇ ਚੱਕਰਾਂ ਤੋਂ ਮੁਕਤੈ ਛੁੱਟੇ ਹੋਏ ਜੋਗੀ ਗੁਰਾਂ ਨੇ ਪ੍ਰਾਣਾਯਾਮ ਦੁਆਰਾ ਓੰਕਾਰ ਸ਼ਬਦ ਨੂੰ ਉਚਾਰਿਆ ਹੋਇਆ ਅਨਲ ਪੌਣ ਸਵਾਸਾਂ ਨੂੰ ਉਤਾਰਨਾ ਤੇ ਚੜਾਉਣਾ ਸਮਝਾਉਣਾ ਕੀਤਾ। ਜਬ ਨਖ ਸਿਖ ਇਹੋ ਮਨ ਚੀਨਾ, ਤਬ ਅੰਤਰ ਮੱਜਨ ਕੀਨਾ।
ਜਦੋਂ ਪੈਰਾਂ ਦੇ ਨੱਖ ਨਹੁੰ ਤੋਂ ਲੈ ਕੇ ਸਿਰ ਦੀ ਸਿੱਖ ਕਹੀਏ ਚੋਟੀ ਤੱਕ ਭਾਵ ਇੜਾ ਸੁਰ ਦੁਆਰਾ ਪ੍ਰਾਣਾਂ ਦਾ ਚੜਾਉਣਾ ਪਿੰਗਲਾ ਸੁਰ ਦੁਆਰਾ, ਇਸ ਮਨ ਦੇ ਅੰਦਰ ਗੁਰੂ ਜੋਗੀ ਦੀ ਸੰਗਤ ਕਰਕੇ ਯੋਗਾ ਅਭਿਆਸ ਦੀ ਕਿਰਿਆ ਨੂੰ ਚੀਨਾ ਜਾਣਿਆ ਵਾ ਜਦੋਂ ਨਖ ਭਾਵ ਇੜਾ ਤੇ ਸਿੱਖ ਭਾਵ ਪਿੰਗਲਾ, ਇਹ ਮਨ ਸੁਖਮਨਾ ਇਹਨਾਂ ਦਾ ਭੇਦ ਜਾਣ ਲਿਆ, ਤਦੋਂ ਦਸਵੇਂ ਦੁਆਰ ਵਿੱਚ ਪ੍ਰਾਣਾਯਾਮ ਦੁਆਰਾ ਸਵਾਸਾਂ ਨੂੰ ਟਿਕਾਉਣਾ ਹੀ ਮੱਜਨ ਕਹੀਏ ਪੁਰਬ ਦਾ ਇਸ਼ਨਾਨ ਕੀਤਾ ਹੈ। ਵਾ ਤਦੋਂ ਤ੍ਰਿਕੁਟੀ ਦੇ ਵਿੱਚ ਇੜਾ ਪਿੰਗਲਾ ਤੇ ਸੁਖਮਨਾ ਰੂਪ ਤਰਬੈਣੀ ਵਿੱਚ ਪੁਰਬ ਦਾ ਇਸ਼ਨਾਨ ਕੀਤਾ ਹੈ। ਪਵਨ ਪਤ ਉਨਮਨ ਰਹਿਨ ਖਰਾ, ਨਹੀਂ ਮਿਰਤ ਨ ਜਨਮ ਜਰਾ। ਰਹਾਉ। ਜੋ ਪਵਨ ਪਤ ਸਵਾਸਾਂ ਦਾ ਪਤੀ ਜੀਵ ਆਤਮਾ ਹੈ, ਉਸ ਉਨਮਨੀ ਅਵਸਥਾ ਵਿੱਚ ਜਿਸ ਦਾ ਮਨ ਖਰਾ ਚੰਗਾ ਰਹਿਣ ਰਹਿਣ ਲੱਗ ਗਿਆ, ਜੋ ਉਨਮਨੀ ਅਵਸਥਾ ਦਾ ਪਤੀ ਬ੍ਰਹਮ ਹੈ ਤੇ ਜੋ ਉਸ ਦਾ ਚੰਗਾ ਦਸਵੇਂ ਦੁਆਰ ਰੂਪੀ ਅਸਥਾਨ ਹੈ, ਉਸ ਵਿੱਚ ਜਿਸ ਨੇ ਪਵਨ ਪ੍ਰਾਣਾਂ ਨੂੰ ਰਹਿਣਾ ਸਥਿਤ ਕੀਤਾ ਹੈ, ਉਸ ਵਿੱਚ ਜਿਸ ਦੇ ਪਵਨ ਸਵਾਸਾਂ ਨੇ ਰਹਿਣਾ ਠਹਿਰਨਾ ਕੀਤਾ ਹੈ, ਉਸ ਨੂੰ ਮਿਰਤ ਮੌਤ ਦਾ ਡਰ ਨਹੀਂ ਲੱਗਦਾ, ਨਾ ਹੀ ਜਨਮ ਦਾ ਤੇ ਨਾ ਹੀ ਬੁਢੇਪੇ ਦਾ ਭੈ ਲੱਗਦਾ ਹੈ। ਐਸਾ ਉਸ ਅਵਸਥਾ ਵਿੱਚ ਯੋਗਾ ਅਭਿਆਸੀ ਪੁਰਖ ਨੂੰ ਆਨੰਦ ਪ੍ਰਾਪਤ ਹੁੰਦਾ ਹੈ। ਰਹਾਉ। ਉਲਟੀ ਲੇ ਸਖਤ ਸਹਾਰੰ, ਪੈਸੀ ਲੇ ਗਗਨ ਮਝਾਰੰ। ਹਾਂ, ਇਸ ਜਿਸ ਜੋਗੀ ਨੇ ਯੋਗਾ ਅਭਿਆਸ ਦੀ ਸਖਤ ਸ਼ਕਤੀ ਦਾ ਆਸਰਾ ਸਹਾਰਾ ਲੈ ਕੇ ਆਪਣੀ ਸੁਰਤ ਨੂੰ ਨੌ ਗੋਲਕਾਂ ਵੱਲੋਂ ਉਲਟੀ ਲੈ ਉਲਟਾ ਕੇ ਦਸਵੇਂ ਦੁਆਰ ਵਿੱਚ ਚੜ੍ਹਾ ਲਿਆ ਹੈ ਵਾ ਯੋਗਾ ਅਭਿਆਸ ਦੀ ਸ਼ਕਤੀ ਨਾਲ ਪਵਨ ਸਵਾਸਾਂ ਨੂੰ ਉਲਟਾ ਕਰਕੇ ਸਹਾਰੰ ਝੱਲਣਾ ਭਾਵ ਰੋਕਣਾ ਕੀਤਾ ਹੈ, ਉਸ ਜੋਗੀ ਦੀ ਬਿਰਤੀ ਪ੍ਰਾਣਾਯਾਮ ਦੇ ਬਲ ਨਾਲ ਗਗਨ ਕੀਏ ਦਸਮ ਦਵਾਰ ਮਝਾਰੰਗ ਵਿੱਚ ਪੈਸੀਲੇ ਪ੍ਰਵੇਸ਼ ਹੋ ਗਈ। ਬੇਦੀਅਲੇ ਚੱਕਰ ਭੁਯੰਗਾ, ਭੇਟੀਅਲੇ ਰਾਇ ਨਸੰਗਾ। ਜਿਸ ਨੇ ਭੁਯੰਗਾ ਭੁਜੰਗਮਾ ਨਾੜੀ ਦੇ ਰਾਹੀਂ ਖਟ ਚੱਕਰਾਂ ਦੇ ਤਾਈਂ ਬੇਦੀਅਲੇ ਵਿੰਨਿਆ ਹੈ, ਉਹ ਜੋਗੀ ਜਨ ਦਸਵੇਂ ਦਵਾਰ ਵਿੱਚ ਰਾਏ ਪ੍ਰਕਾਸ਼ ਰੂਪ ਹੈ। ਚੇਤਨ ਦੀ ਲਾਟ ਨੂੰ ਨਿਸੰਕ ਹੋ ਕੇ ਭੇਟੀਅਲੇ ਮਿਲਿਆ ਹੈ। ਚੂਕੀਅਲੇ ਮੋਹ ਮਾ ਚੂਕੀਅਲੇ ਮੋਹ ਮੈਂ ਆਸਾ, ਸਸ ਕੀਨੋ ਸੂਰ ਗਿਰਾਸਾ। ਉਸ ਜੋਗੀ ਜਾਨੇ ਅੰਦਰੋਂ ਸੰਬੰਧੀਆਂ ਰਿੱਧੀਆਂ ਸਿੱਧੀਆਂ ਦਾ ਮੋਹ ਤੇ ਮਾਇਆ ਦੀ ਮਇਆਸਾ, ਮੋਹ ਰੂਪੀ ਆਸਾ ਉਮੀਦ ਚੁੱਕੀ ਜਾਂਦੀ ਹੈ। ਸੰਬੰਧੀਆਂ ਦਾ ਮੋਹ, ਪਦਾਰਥਾਂ ਦੀ ਮੈਂ ਮਮਤਾ ਤੇ ਸੰਸਾਰ ਦੀ ਆਸਾ, ਮੋਹ ਰੂਪ ਪਦਾਰਥਾਂ ਦੀ ਆਸਾ ਨਿਵਰਤ ਹੋ ਜਾਂਦੀ ਹੈ। ਜਦੋਂ ਸੱਸ ਹੁੰਦਾ ਚੰਦਰਮਾ ਦੀ ਇੜਾ ਸੁਰ ਦੁਆਰਾ ਪ੍ਰਾਣਾਯਾਮ ਕੀਤਾ, ਤਦੋਂ ਸੂਰ ਸੂਰ ਕੇ ਸੂਰਜ ਦੀ ਪਿੰਗਲਾ ਸੁਰ ਨੂੰ ਗਿਰਾਸਾ ਗਰਸ ਲਿਆ।
ਅਰਥਾਤ ਜਿਸ ਵੇਲੇ ਜੋਗੀ ਪੁਰਖ ਨੂੰ ਮਿੱਝ ਢਾਲਣ ਦੀ ਲੋੜ ਸੀ, ਉਦੋਂ ਜੋਗੀ ਜਨ ਸੂਰਜ ਦੀ ਪਿੰਗਲਾ ਸੁਰ ਦੁਆਰਾ ਮਿੱਝ ਨੂੰ ਢਾਲਦਾ ਹੈ। ਪਰ ਜਦੋਂ ਮਿੱਝ ਢਲ ਜਾਂਦੀ ਹੈ ਤੇ ਦਸਵੇਂ ਦੁਆਰ ਵਿੱਚ ਪਹੁੰਚ ਜਾਂਦਾ ਹੈ, ਤਦੋਂ ਚੰਦਰਮਾ ਦੀ ਇੜਾ ਸੁਰ ਦੁਆਰਾ ਸੂਰਜ ਦੀ ਪਿੰਗਲਾ ਸੁਰ ਨੂੰ ਗ੍ਰਸ ਲੈਂਦਾ ਹੈ, ਭਾਵ ਛੱਡ ਦਿੰਦਾ ਹੈ। ਜਬ ਕੁੰਭਕ ਭਰਪੁਰ ਲੀਣਾ, ਤਹਿ ਬਾਜੇ ਅਨਹਦ ਬੀਣਾ। ਜਦੋਂ ਕੁੰਭਕ ਭਾਵ ਸੁਖਮਨਾ ਨਾੜੀ ਵਿੱਚ ਦਸਵੇਂ ਦਵਾਰ ਵਿੱਚ ਪ੍ਰਾਣਾਯਾਮ ਦੇ ਬਲ ਨਾਲ ਪਰਿਪੂਰਨ ਵਿਆਪਕ ਜਾਣ ਕੇ ਲੀਣਾ ਲੀਨ ਹੋ ਗਿਆ, ਜਦੋਂ ਸੁਖਮਨਾ ਦੇ ਵਿੱਚ ਭਰਪੂਰ ਹੋ ਕੇ ਪ੍ਰਾਣਾਯਾਮ ਦੁਆਰਾ ਸੁਆਸਾਂ ਨੂੰ ਲੀਨ ਕਰ ਲਿਆ, ਫਿਰ ਉੱਥੇ ਦਸਵੇਂ ਦਵਾਰ ਵਿੱਚ ਅਨਹਦ ਹੱਦ ਤੋਂ ਰਹਿਤ ਇੱਕ ਰਸ ਬੀਣਾ ਸੁੰਦਰ ਤੰਤ ਤੰਤੀ ਸਾਜ ਆਦਿ ਵੱਜ ਆਉਂਦੇ। ਬਕਤੈ ਬਕ ਸ਼ਬਦ ਸੁਨਾਇਆ, ਸੁਨਤੈ ਸੁਨ ਮਨ ਬਸਾਇਆ। ਜੋ ਬਕ ਕਥਨ ਕਰਨ ਵਾਲੇ ਉਪਦੇਸ਼ ਕਰਤਾ ਗੁਰੂ ਜੋਗੀ ਨੇ ਯੋਗਾਨੰਦ ਦੀ ਪ੍ਰਾਪਤੀ ਵਾਸਤੇ ਯੋਗਾ ਅਭਿਆਸ ਦਾ ਸ਼ਬਦ ਸੁਣਾਉਣਾ ਕੀਤਾ ਹੈ, ਉਸ ਨੂੰ ਸੁਣਨ ਵਾਲੇ ਸਰੋਤੇ ਅਧਿਕਾਰੀ ਨੇ, ਭਾਵ ਯੋਗਾ ਅਭਿਆਸ ਦੀ ਸਿੱਖਿਆ ਲੈਣ ਵਾਲੇ ਅਧਿਕਾਰੀ ਪੁਰਖ ਨੇ ਸੁਣ ਕੇ ਚਿੱਤ ਵਿੱਚ ਵਸਾ ਲਿਆ ਹੈ। ਕਰ ਕਰਤਾ ਉਤਰਸ ਪਾਰੰ, ਕਹਿ ਕਬੀਰਾ ਸਾਰੰ। ਗੁਰੂ ਜੋਗੀ ਦੇ ਕਥਨ ਕੀਤੇ ਉਪਦੇਸ਼ ਨੂੰ ਜੋ ਪੁਰਖ ਯੋਗਾ ਅਭਿਆਸ ਕਰਨ ਵਾਲਾ ਹੋ ਕੇ ਕਰਦਾ, ਉਹ ਨੌ ਗੋਲਕਾਂ ਦੇ ਵਿਸ਼ਿਆਂ ਤੋਂ ਪਾਰ ਉਤਰ ਜਾਂਦਾ ਹੈ। ਭਗਤ ਕਬੀਰ ਸਾਹਿਬ ਕਥਨ ਕਰਦੇ ਕਿ ਇਹ ਅਸੀਂ ਯੋਗਾ ਅਭਿਆਸ ਦਾ ਅਸਲੀ ਸਾਰੰਗ ਤੱਤ ਦੱਸਿਆ ਹੈ। ਇਸ ਤਰੀਕੇ ਨਾਲ ਯੋਗਾ ਅਭਿਆਸੀ ਦਸਵੇਂ ਦਵਾਰ ਵਿੱਚ ਪ੍ਰਾਣ ਚੜ੍ਹਾ ਸਕਦਾ ਹੈ। ਸੋ ਅਗਲਾ ਜਿਹੜਾ ਭਗਤ ਜੀ ਦਾ ਸ਼ਬਦ ਆਰੰਭ ਹੋ ਰਿਹਾ, ਭਗਤ ਜੀ ਦੇ ਕੋਲ ਇੱਕ ਆਪਣੇ ਆਪ ਨੂੰ ਗਿਆਨਵਾਨ ਕਹਾਉਣ ਵਾਲਾ ਪੁਰਖ ਆਇਆ। ਆ ਕੇ ਕਹਿਣ ਲੱਗਾ, ਗਾਇਤਰੀ ਮੰਤਰ ਵਿੱਚ ਆਉਂਦਾ ਹੈ ਕਿ ਸੂਰਜ ਦਿਨ ਦਾ ਅਭਿਮਾਨੀ ਦੇਵਤਾ ਹੈ ਤੇ ਚੰਦਰਮਾ ਰਾਤਰੀ ਦਾ ਅਭਿਮਾਨੀ ਦੇਵਤਾ ਹੈ। ਤਾਂ ਸੁਣ ਕੇ ਭਗਤ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ, ਚੰਦ ਸੂਰਜ ਦੁਇ ਜੋਤ ਸਰੂਪ, ਜੋਤੀ ਅੰਤਰ ਬ੍ਰਹਮ ਅਨੂਪ। ਜੋ ਚੰਦਰਮਾ ਤੇ ਸੂਰਜ ਦੋਵੇਂ ਪ੍ਰਕਾਸ਼ ਵਾਲਾ ਰੂਪ ਮੰਨੇ ਹਨ, ਜੋ ਦੋ ਚੰਦ ਤੇ ਸੂਰਜ ਦੇ ਪ੍ਰਕਾਸ਼ ਕਰਨ ਵਾਲੇ ਅਭਿਮਾਨੀ ਦੇਵਤੇ ਮੰਨੇ ਹਨ, ਸੂਰਜ, ਚੰਦਰਮਾ, ਤਾਰੇ, ਬਿਜਲੀ ਆਦਿ ਇਹਨਾਂ ਜੋਤੀਆਂ ਦੇ ਅੰਦਰ ਪ੍ਰਕਾਸ਼ ਕਰਨ ਵਾਲਾ ਅਨੂਪ ਉਪਮਾ ਤੋਂ ਰਹਿਤ ਹੀ ਬ੍ਰਹਮ ਪਰਮੇਸ਼ਰ ਆਪ ਹੀ ਹੈ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਸਾਰ। ਰਹਾਉ।
ਰੇ ਤੂੰ ਭਾਵ ਹੇ ਗਿਆਨੀ ਗਿਆਨਵਾਨ ਪੁਰਖਾ, ਤੂੰ ਉਸ ਬ੍ਰਹਮ ਪਰਮੇਸ਼ਰ ਦੀ ਪ੍ਰਾਪਤੀ ਦਾ ਵਿਚਾਰ ਆਪਣੇ ਹਿਰਦੇ ਵਿੱਚ ਕਰ, ਜਿਸ ਨੇ ਆਪਣੀ ਚੇਤਨ ਸੱਤਾ ਰੂਪੀ ਜੋਤੀ ਦੇ ਅੰਦਰ ਹੀ ਸਾਰੇ ਸੰਸਾਰ ਦਾ ਪਸਾਰਾ ਧਰਿਆ ਰੱਖਿਆ ਹੋਇਆ। ਭਾਵ ਸਾਰਾ ਪਸਾਰਾ ਅਧਿਅਸਤ ਰੂਪ ਤੇ ਬ੍ਰਹਮ ਸਭ ਦਾ ਅਧਿਸ਼ਠਾਨ ਆਸਰਾ ਰੂਪ ਹੈ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਹੀਰਾ ਦੇਖ ਹੀਰੇ ਕਰੋ ਆਦੇਸ। ਹੇ ਭਾਈ, ਗੁਰ ਉਪਦੇਸ਼ ਦੁਆਰਾ ਨਾਮ ਦਾ ਅਭਿਆਸ ਕਰਕੇ ਆਪਣੇ ਹਿਰਦੇ ਵਿੱਚ ਬ੍ਰਹਮ ਰੂਪ ਹੀਰਾ ਵੇਖਣਾ ਕਰ ਅਤੇ ਉਸ ਬ੍ਰਹਮ ਰੂਪ ਹੀਰੇ ਨੂੰ ਆਦੇਸ਼ ਨਮਸਕਾਰ ਕਰ। ਪਰਮੇਸ਼ਰ ਰੂਪ ਹੀਰੇ ਨੂੰ ਵੇਖਣ ਵਾਲੇ ਗੁਰੂ ਰੂਪ ਹੀਰੇ ਨੂੰ ਨਮਸਕਾਰ ਕਰ। ਕਹਿ ਕਬੀਰ ਨਿਰੰਜਨ ਅਲੇਖ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਉਹ ਨਿਰੰਜਨ ਪਰਮੇਸ਼ਰ ਲੇਖਾਂ ਤੋਂ ਰਹਿਤ ਹੈ। ਉਹ ਕਿਸੇ ਭੇਦ ਸ਼ਾਸਤਰ ਕਰਮ ਉਪਾਸ਼ਨਾ ਗਿਆਨ ਦੇ ਲੇਖੇ ਵਿੱਚ ਨਹੀਂ ਆਉਂਦਾ। ਸੋ ਇਸ ਸ਼ਬਦ ਵਿੱਚ ਭਗਤ ਕਬੀਰ ਸਾਹਿਬ ਵੇਦਾਂ ਸ਼ਾਸਤਰਾਂ ਦੇ ਕਰਮ ਕਾਂਡਾਂ ਵਿੱਚ ਫਸੇ ਬ੍ਰਾਹਮਣਾਂ ਲੋਕਾਂ ਨੂੰ ਉਪਦੇਸ਼ ਦੇ ਰਹੇ, ਜੋ ਅਗਲਾ ਸ਼ਬਦ ਪ੍ਰਾਰੰਭ ਹੋ ਰਿਹਾ। ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹਉ ਰੇ ਭਾਈ। ਹੇ ਦੁਨੀਆ ਦੇ ਲੋਕੋ, ਆਪਣੇ ਜੀਵਨ ਨੂੰ ਵਿਕਾਰਾਂ ਤੋਂ ਉੱਚਾ ਰੱਖਣ ਵਾਸਤੇ, ਕਾਲ ਤੋਂ ਬਚਣ ਵਾਸਤੇ ਹੁਸ਼ਿਆਰ ਸਾਵਧਾਨ ਹੋਵੋ। ਤਾਂ ਦੁਨੀਆ ਦੇ ਲੋਕ ਅੱਗੋਂ ਇਉਂ ਕਹਿਣ ਲੱਗੇ, ਅਸੀਂ ਤਾਂ ਬੇਦਾਰ ਖਬਰਦਾਰ ਹਾਂ। ਫਿਰ ਭਗਤ ਕਬੀਰ ਜੀ ਕਹਿਣ ਲੱਗੇ, ਹੇ ਭਾਈ ਭਰਾਵੋ, ਜੇ ਤੁਸੀਂ ਹੁਸ਼ਿਆਰ ਤੇ ਖਬਰਦਾਰ ਹੋਵੋ, ਫਿਰ ਤੁਸੀਂ ਤਾਂ ਪ੍ਰਤੱਖ ਜਾਗਦਿਆਂ ਹੀ ਮੁਸੀਬਤ ਹੋ ਲੁੱਟੀ ਦੇ ਜਾ ਰਹੇ ਹੋ। ਤੁਸੀਂ ਆਪਣੇ ਆਪ ਸਮਝਦੇ ਹੋ ਕਿ ਅਸੀਂ ਜਾਗਦੇ ਦਿਮਾਗ ਵਾਲੇ, ਭਾਵ ਵੇਦਾਂ ਸ਼ਾਸਤਰਾਂ ਨੂੰ ਪੜ੍ਹੇ ਹੋਏ, ਪਰ ਤੁਹਾਨੂੰ ਤਾਂ ਕਾਮ ਕ੍ਰੋਧ ਰੂਪੀ ਚੋਰ ਦਿਨ ਰਾਤ ਲੁੱਟੀ ਜਾ ਰਹੇ। ਨਿਗਮ ਹੁਸ਼ਿਆਰ ਪਹਿਰੂਆ ਦੇਖਤ ਜਮ ਲੈ ਜਾਈ। ਰਹਾਉ। ਹੇ ਭਾਈ, ਤੁਸੀਂ ਕਿਹੜੇ ਜਿਹੜੇ ਨਿਜਮ ਵੇਦਾਂ ਸ਼ਾਸਤਰਾਂ ਨੂੰ ਆਪਣੇ ਹੁਸ਼ਿਆਰ ਸਾਵਧਾਨ ਸੁਚੇਤ ਪਹਿਰੂਆ ਪਹਿਰੇਦਾਰ ਸਮਝਿਆ ਹੈ, ਇਹਨਾਂ ਦੇ ਦੇਖਦਿਆਂ ਦੇਖਦਿਆਂ ਤੁਹਾਨੂੰ ਜਮਦੂਤ ਲੈ ਜਾਵੇਗਾ। ਭਾਵ ਧਾਰਨਾ ਤੋਂ ਹੀਣਿਆਂ ਦੀ ਮੁਕਤੀ ਨਹੀਂ ਹੁੰਦੀ। ਰਹਾਉ। ਅਰਥਾਤ ਵੇਦ ਤਮਾਮ ਤਾਮਸੀ ਪੁਰਖ ਨੂੰ ਕਰਮ ਕਰਨ ਦੀ ਸਿੱਖਿਆ ਦਿੰਦੇ, ਰਾਜਸੀ ਪੁਰਖ ਨੂੰ ਉਪਾਸ਼ਨਾ ਦੀ ਤੇ ਸਾਤਵਿਕੀ ਪੁਰਖ ਨੂੰ ਗਿਆਨ ਦੀ ਸਿੱਖਿਆ ਦਿੰਦੇ। ਅੱਗੇ ਭਗਤ ਕਬੀਰ ਸਾਹਿਬ ਜੀ ਦ੍ਰਿਸ਼ਟਾਂਤ ਦੇ ਕੇ ਕਥਨ ਕਰਦੇ ਆ। ਨੀਂਬ ਭਇਓ ਆਂਬ, ਆਂਬ ਭਇਓ ਨੀਂਬਾ, ਕੇਲਾ ਪਾਕਾ ਝਾਰ।
ਹੇ ਭਾਈ, ਤੁਸੀਂ ਕੌੜੀ ਨਿੰਮ ਨੂੰ ਅੰਬ ਵਾਂਗ ਮਿੱਠਾ ਸਮਝਿਆ ਹੋਇਆ ਤੇ ਮਿੱਠੇ ਅੰਬ ਨੂੰ ਕੌੜੀ ਨਿੰਮ ਵਾਂਗ ਸਮਝਿਆ ਹੋਇਆ। ਪਾਕਾ ਪੱਕਾ ਮਿੱਠਾ ਕੇਲਾ ਝਾੜੀ ਮਲੇ ਦੇ ਬੇਰ ਵਾਂਗੂ ਗਲ ਘੋਟੂ ਸਮਝਿਆ ਹੋਇਆ ਜਾਂ ਗਲ ਘੋਟੂ ਬੇਰ ਨੂੰ ਪੱਕੇ ਕੇਲੇ ਵਾਂਗ ਮਿੱਠਾ ਸਮਝਿਆ ਹੋਇਆ। ਨਾਲੀ ਏਰ ਫਲ ਸੇਬਰ ਪਾਕਾ ਮੂਰਖ ਮੁਗਧ ਗਵਾਰ। ਹਾਂ, ਜਿਸ ਨਾਲੀ ਏਰ ਦੇ ਫਲ ਵਿੱਚ ਰਸ ਹੁੰਦਾ ਉਸ ਨੂੰ ਪੱਕੇ ਸੇਬਰ ਕਹੀਏ ਸਿੰਮਲ ਵਰਗਾ ਸਮਝਿਆ ਹੋਇਆ ਜਾਂ ਪੱਕੇ ਸਿੰਮਲ ਨੂੰ ਨਰੇਲ ਫਲ ਦੇ ਰਸ ਵਾਂਗ ਮਿੱਠਾ ਸਮਝਿਆ ਹੋਇਆ। ਇਸ ਪ੍ਰਕਾਰ ਤੁਹਾਡੀਆਂ ਤਿੰਨ ਅਵਸਥਾ ਹਨ। ਮਨ ਕਰਕੇ ਮੂਰਖ, ਬਾਣੀ ਕਰਕੇ ਮੁਗਧ ਬੇਸਮਝ ਤੇ ਸਰੀਰ ਕਰਕੇ ਗਵਾਰਾਂ ਵਾਲੇ ਤੁਸੀਂ ਕਾਰਜ ਜਿਹੜੇ ਆ ਉਹ ਕਰ ਰਹੇ ਹੋ। ਹਰ ਭਇਓ ਖਾਂਡ ਰੇਤ ਮਹਿ ਬਿਖਰਿਓ, ਹਸਤੀ ਚੁਨਿਓ ਨ ਜਾਈ। ਹੇ ਭਾਈ, ਪਰਮੇਸ਼ਰ ਖੰਡ ਰੂਪ ਹੋਇਆ ਹੈ ਜੋ ਮਾਇਆ ਸੰਸਾਰ ਰੂਪੀ ਰੇਤ ਵਿੱਚ ਖਿੰਡਿਆ ਮਿਲਿਆ ਆ, ਭਾਵ ਅਨਾਤਮਾ ਵਿੱਚ ਪਰਮਾਤਮਾ ਮਿਲਿਆ ਹੋਇਆ। ਉਹ ਹੰਕਾਰ ਰੂਪ ਹਸਤੀ ਹਾਥੀ ਤੋਂ ਚੁਣ ਕੇ ਖਾਧੀ ਨਹੀਂ ਜਾ ਸਕਦੀ। ਜਿਵੇਂ ਹਾਥੀ ਕੋਲੋਂ ਰੇਤੇ ਵਿੱਚੋਂ ਸੁੰਡ ਨਾਲ ਚੁਣ ਕੇ ਖੰਡ ਨਹੀਂ ਨਾ ਖਾਧੀ ਜਾ ਸਕਦੀ, ਇਸੇ ਤਰ੍ਹਾਂ ਮਨ ਰੂਪੀ ਹਾਥੀ ਦੇ ਪਾਸੋਂ ਹਉਮੈ ਦੀ ਅਸਥੂਲਤਾ ਰੂਪ ਸੁੰਡ ਨਾਲ ਹੰਕਾਰ ਵਾਲੇ ਸਾਧਨਾਂ ਕਾਰਨ ਹਰੀ ਰੂਪ ਖੰਡ ਚੁਣ ਕੇ ਖਾਧੀ ਨਹੀਂ ਜਾ ਸਕਦੀ। ਹੇ ਕਬੀਰ ਜੀ, ਹਰੀ ਰੂਪ ਖੰਡ ਨੂੰ ਚੁਣ ਕੇ ਖਾਣ ਦਾ ਕੋਈ ਉਪਾਅ ਦੱਸੋ। ਭਗਤ ਕਬੀਰ ਸਾਹਿਬ ਇਸ ਸ਼ਬਦ ਦੀ ਸਮਾਪਤੀ ਤੇ ਉੱਤਰ ਦੇ ਰਹੇ ਹਨ। ਕਹਿ ਕਬੀਰ, ਇੱਥੇ ਬੱਬੇ ਨਾਲ ਕਬੀਰ ਨਹੀਂ ਆਇਆ, ਮੰਮੇ ਨਾਲ ਆਇਆ ਹੈ। ਕਹਿ ਕਮੀਰ ਕੁਲ ਜਾਤ ਪਾਂਤ ਤਜ, ਚੀਟੀ ਹੋਏ ਚੁਨ ਖਾਈ। ਉੱਤਰ ਦੇ ਰਹੇ ਆ ਕਿ ਦੱਸ ਰਹੇ ਆਪਣੀ ਉੱਚੀ ਕੁਲ ਜਾਤ ਜਾਤੀ ਦੀ ਪਾਂਤੀ ਪੰਕਤੀ ਸ਼੍ਰੇਣੀ ਆਦਿ ਦਾ ਅਭਿਮਾਨ ਛੱਡ ਕੇ ਤੇ ਚੀਟੀ ਕੀੜੀ ਭਾਵ ਨਿਮਰਤਾ ਵਾਲੀ ਬਿਰਤੀ ਦੇ ਸਹਿਤ ਹੋ ਕੇ ਬ੍ਰਹਮਾਕਾਰ ਬਿਰਤੀ ਰੂਪ ਕੀੜੀ ਹੋ ਕੇ ਹਰੀ ਰੂਪ ਖੰਡ ਮਾਇਆ ਸੰਸਾਰ ਰੂਪੀ ਰੇਤੇ ਵਿੱਚੋਂ ਚੁਣ ਕੇ ਖਾਧੀ ਜਾ ਸਕਦੀ ਹੈ। ਵਾਹਿਗੁਰੂ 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 Waheguru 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 ji ਕਾ khalsa, waheguru ਜੀ ਕੀ ਫਤਿਹ।